ਹਾਂਜੀ ਬਜ਼ੁਰਗੋ, ਕੱਲ ਜਿਹੜਾ ਕਤਲ ਕੀਤਾ ਗਿਆ ਤੁਹਾਡੇ ਪੋਤੇ ਦਾ, ਕੌਣ ਲੋਕ ਸੀ?
ਪੁੱਤ ਘਰ ਮਰ ਸਾਨੂੰ ਕੀ ਪੁੱਛਦੇ ਜੋ ਸਾਡੇ ਜਾਂਦਿਆਂ ਨੂੰ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ ਕੈਮਰੇ 'ਚ ਆਇਆ ਸਭ ਕੁਛ, ਉਥੋਂ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ, ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕਿੰਨੇ ਜਾਣਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਦੱਸਿਆ ਵਾ ਪੁਲਿਸ ਵਾਲਿਆਂ ਵੀ ਕਿੰਨੇ ਜਾਣਿਆਂ ਨੂੰ ਫੜਿਆ।
ਕੀ ਮੰਗ ਕਰਦੇ ਜੇ ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ ਇਨਸਾਫ ਹੋਵੇ, ਪਿੰਡ ਦੇ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਪੁੱਤ ਮਾਰੀ ਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਸਾਰੇ ਕਿਤੇ ਕਿਤੇ ਇਨਸਾਫ ਦੀ ਗੁਹਾਰ ਠੀਕ ਉਹ ਜ਼ਰੂਰ ਲਗਾ।
ਸਰਬਜੀਤ।
ਸਰਬਜੀਤ ਜੀ, ਕੱਲ ਤੁਹਾਡੇ ਬੇਟੇ ਦੇ ਅਹ, ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਕਿਸੇ ਕਾਰਨ ਦਾ ਮੈਨੂੰ ਕੋਈ ਪਤਾ ਨਹੀਂ। ਮੇਰਾ ਪੁੱਤ ਘਰੋਂ ਗਿਆ ਵਾ, ਆਣ ਪਛਾਤੇ ਵਿਅਕਤੀਆਂ ਨੇ।
ਦੀ ਗੱਲਬਾਤ ਕਰਦੇ ਮਾਤਾ ਜੀ, ਹੋਇਆ ਕੀ ਸੀਗਾ?